ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ Yuvraj Hans, Roshan Prince ਤੇ ਮਾਸਟਰ Saleem ਦੀ ਇੱਕ ਵੀਡੀਓ ਲਗਾਤਾਰ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਮਸ਼ਹੂਰ ਪੰਜਾਬੀ ਗਾਇਕ Nachattar Gill ਦੇ ਇੱਕ ਗੀਤ ਦੇ ਦੌਰਾਨ ਉਹਨਾਂ ਦੇ ਗੀਤ ਦੇ ਜੋ ਨੇ ਆਨੰਦ ਮਾਣਦੇ ਹੋਏ ਵੀ ਜੋ ਹੈ ਨਜ਼ਰ ਆਏ। ਲੇਕਿਨ ਉੱਥੇ Nachattar Gill ਵੱਲੋਂ ਜੋ ਹੈ ਇਸ ਦੀ ਪੋਸਟ ਪਾਉਂਦਿਆਂ ਹੋਇਆ ਉਹਨਾਂ ਦੇ ਨਾਲ ਨਾਰਾਜ਼ਗੀ ਜਤਾਈ ਗਈ, ਕਿਉਂਕਿ ਉਹ ਉਹਨਾਂ ਦੇ ਜੋ ਹੈ ਕਰੈਕਟਰਸ ਦੀ ਰੀਸ ਲਗਾਉਂਦੇ ਹੋਏ ਵੀ ਨਜ਼ਰ ਆਏ, ਜਿਸ ਨੂੰ ਦੇਖਦਿਆਂ ਹੋਇਆ ਬੀਤੇ ਦਿਨੀ Roshan Prince, master Saleem ਤੇ Yuvraj Hans ਵੱਲੋਂ ਸੋਸ਼ਲ ਮੀਡੀਆ ਤੇ ਹੀ ਵੀਡੀਓ ਪਾ ਕੇ ਮੁਆਫੀ ਵੀ ਮੰਗੀ ਗਈ। ਇੱਥੋਂ ਤੱਕ ਕਿ Roshan Prince ਵੱਲੋਂ ਜੋ ਹੈ ਸੋਸ਼ਲ ਮੀਡੀਆ ਹੀ ਬੰਦ ਕਰ ਦਿੱਤਾ ਗਿਆ, ਆਪਣਾ ਸਾਰੇ ਜਿੰਨੀਆਂ ਵੀ ਅਕਾਊਂਟ ਸੀ ਉਹਨਾਂ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ। ਲੇਕਿਨ ਇਸ ਸਭ ਤੋਂ ਬਾਅਦ ਹੁਣ Nachattar Gill ਦੀ ਪਹਿਲੀ ਪੋਸਟ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ Nachattar Gill ਨੇ ਤਿੰਨਾਂ ਗਾਇਕਾਂ ਨੂੰ ਜੋ ਹੈ ਮਾਫ ਕਰ ਦਿੱਤਾ ਹੈ ਅਤੇ ਨਾਲ ਹੀ ਨਾਲ ਆਪਣੇ ਸਾਰੇ ਸਹਿਯੋਗੀਆਂ ਨੂੰ, ਆਪਣੇ ਚਾਹਕਾਂ ਨੂੰ, ਫੈਨਸ ਨੂੰ ਜੋ ਹੈ ਅਪੀਲ ਕੀਤੀ ਹੈ ਕਿ ਉਹ ਵੀ ਇਹਨਾਂ ਤਿੰਨਾਂ ਨੂੰ ਮੁਆਫ ਕਰ ਦੇਣ, ਜੋ ਕਿ ਪੋਸਟ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ। ਦੱਸ ਦਈਏ ਕਿ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਮੈਂ ਸਾਰੀ ਉਮਰ ਆਪ ਸਭ ਦੇ ਪਿਆਰ ਦਾ ਤੇ ਸਾਥ ਦਾ ਕਰਜ਼ਦਾਰ ਰਹਾਂਗਾ। ਪਿਛਲੇ ਦਿਨਾਂ 'ਚ ਜੋ ਹੋਇਆ ਤੁਹਾਨੂੰ ਸਭ ਨੂੰ ਪਤਾ। Saleem, Roshan Prince ਤੇ Yuvraj Hans ਵੱਲੋਂ ਜੋ ਗਲਤੀ ਕੀਤੀ ਗਈ, ਉਸ ਨਾਲ ਮੇਰਾ ਤੇ ਆਪ ਸਭ ਦਾ ਬਹੁਤ ਦਿਲ ਦੁਖੀ ਹੋਇਆ। ਮੈਂ ਆਪਣੇ ਤੋਂ ਸਾਰੇ ਵੱਡਿਆਂ ਦਾ ਬਹੁਤ ਸਤਿਕਾਰ ਕਰਦਾ ਹਾਂ। ਹੰਸਰਾਜ ਹੰਸ ਪਾਜੀ ਦਾ ਮੈਂ ਕਦੇ ਵੀ ਦਿਲ ਨਹੀਂ ਦੁਖਾ ਸਕਦਾ। ਮੇਰੀ ਜ਼ਿੰਦਗੀ 'ਚ ਉਹਨਾਂ ਦੇ ਮੇਰੇ ਤੇ ਬਹੁਤ ਅਹਿਸਾਨ ਨੇ, ਉਹਨਾਂ ਨੇ ਹਮੇਸ਼ਾ ਮੈਨੂੰ ਬਹੁਤ ਪਿਆਰ ਦਿੱਤਾ। ਮੈਂ ਯੂਵੀ, Roshan Prince ਤੇ Saleem ਲਈ ਕਦੇ ਮਾੜਾ ਨਹੀਂ ਸੋਚ ਸਕਦਾ। ਇਹ ਸਾਰੇ ਮੇਰੇ ਭਰਾਵਾਂ ਵਰਗੇ ਨੇ। ਮੇਰੀ ਹੁਣ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਵੱਡਾ ਦਿਲ ਕਰਕੇ ਮੁਆਫ ਕਰ ਦਿਓ। ਮੈਨੂੰ ਬਹੁਤ ਆਸ ਹੈ ਕਿ ਤੁਸੀਂ ਮੇਰੀ ਬੇਨਤੀ ਕਬੂਲ ਕਰੋਗੇ। ਤਾਂ Nachattar Gill ਨੇ ਇਹਨਾਂ ਤਿੰਨਾਂ ਗਾਇਕਾਂ ਨੂੰ ਜੋ ਹੈ ਮੁਆਫੀ ਦੇ ਦਿੱਤੀ ਹੈ, ਨਾਲ ਹੀ ਨਾਲ ਹੋਰਨਾਂ ਨੂੰ ਵੀ ਅਪੀਲ ਕੀਤਾ ਹੈ ਕਿ ਉਹਨਾਂ ਨੂੰ ਮੁਆਫ ਕਰ ਦਿੱਤਾ ਜਾਵੇ, ਜਿੱਥੇ ਕਿ ਹੋਰਨਾਂ ਗਾਇਕਾਂ ਅਤੇ ਅਦਾਕਾਰਾਂ ਵੱਲੋਂ ਵੀ, Punjabi Industry ਦੇ ਨਾਲ ਜੁੜੇ ਤਮਾਮ ਸਿਤਾਰਿਆਂ ਵੱਲੋਂ ਜੋ ਹੈ ਇਸ ਪੋਸਟ ਦੇ ਉੱਤੇ ਹੁਣ ਰਿਐਕਟ ਵੀ ਕੀਤਾ ਜਾ ਰਿਹਾ ਹੈ, ਚਾਹੇ ਉਹ ਸਚਿਨ ਅਹੂਜਾ ਹੋਣ ਜਾਂ ਹੋਰ ਨਾਮੀ ਸਿਤਾਰੇ ਹੋਣ। ਦੱਸ ਦਈਏ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਿੱਥੇ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਦੀ ਟ੍ਰੋਲਿੰਗ ਚੱਲ ਰਹੀ ਸੀ, ਉਸ ਸਭ ਤੋਂ ਬਾਅਦ ਜੋ ਹੈ ਹੁਣ Nachattar Gill ਦੀ ਇਹ ਪੋਸਟ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਮੁਆਫ ਕਰ ਦਿੱਤਾ ਹੈ। ਆਪਣੇ ਫੈਨਸ ਨੂੰ ਅਤੇ ਆਪਣੇ ਸਹਿਯੋਗੀਆਂ ਨੂੰ ਵੀ ਉਹਨਾਂ ਨੂੰ ਮੁਆਫ ਕਰਨ ਦੀ ਜੋ ਹੈ ਬੇਨਤੀ ਕੀਤੀ ਹੈ ਅਤੇ ਇਹ ਵੀ ਕਿਹਾ ਹੈ ਬੜੀ ਨਮਰਤਾ ਦੇ ਨਾਲ ਕਿ ਇਸ ਬੇਨਤੀ ਨੂੰ ਕਬੂਲ ਕੀਤਾ ਜਾਵੇ। ਤਾਂ ਹੁਣ ਕੀ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਲੈ ਕੇ ਰਿਐਕਸ਼ਨ ਸਾਹਮਣੇ ਆਉਂਦੇ ਨੇ, ਉਹ ਦੇਖਣਾ ਹੋਵੇਗਾ। ਫਿਲਹਾਲ ਵੱਡੀ ਅਪਡੇਟ ਹੈ, ਵਾਇਰਲ ਵੀਡੀਓ ਦੇ ਮਾਮਲੇ ਦੇ ਵਿੱਚ Nachattar Gill ਨੇ ਤਿੰਨਾਂ ਪ੍ਰਸਿੱਧ ਪੰਜਾਬੀ ਗਾਇਕਾਂ ਨੂੰ ਮੁਆਫੀ ਦੇ ਦਿੱਤੇ ਹੈ। Roshan Prince ਤੇ ਮਾਸਟਰ Saleem ਦੀ ਇੱਕ ਵੀਡੀਓ ਲਗਾਤਾਰ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਮਸ਼ਹੂਰ ਪੰਜਾਬੀ ਗਾਇਕ Nachattar Gill ਦੇ ਇੱਕ ਗੀਤ ਦੇ ਦੌਰਾਨ ਉਹਨਾਂ ਦੇ ਗੀਤ ਦੇ ਜੋ ਨੇ ਆਨੰਦ ਮਾਣਦੇ ਹੋਏ ਵੀ ਜੋ ਹੈ ਨਜ਼ਰ ਆਏ। ਲੇਕਿਨ ਉੱਥੇ Nachattar Gill ਵੱਲੋਂ ਜੋ ਹੈ ਇਸ ਦੀ ਪੋਸਟ ਪਾਉਂਦਿਆਂ ਹੋਇਆ ਉਹਨਾਂ ਦੇ ਨਾਲ ਨਾਰਾਜ਼ਗੀ ਜਤਾਈ ਗਈ, ਕਿਉਂਕਿ ਉਹ ਉਹਨਾਂ ਦੇ ਜੋ ਹੈ ਕਰੈਕਟਰਸ ਦੀ ਰੀਸ ਲਗਾਉਂਦੇ ਹੋਏ ਵੀ ਨਜ਼ਰ ਆਏ, ਜਿਸ ਨੂੰ ਦੇਖਦਿਆਂ ਹੋਇਆ ਬੀਤੇ ਦਿਨੀ Roshan Prince, master Saleem ਤੇ Yuvraj Hans ਵੱਲੋਂ ਸੋਸ਼ਲ ਮੀਡੀਆ ਤੇ ਹੀ ਵੀਡੀਓ ਪਾ ਕੇ ਮੁਆਫੀ ਵੀ ਮੰਗੀ ਗਈ। ਇੱਥੋਂ ਤੱਕ ਕਿ Roshan Prince ਵੱਲੋਂ ਜੋ ਹੈ ਸੋਸ਼ਲ ਮੀਡੀਆ ਹੀ ਬੰਦ ਕਰ ਦਿੱਤਾ ਗਿਆ, ਆਪਣਾ ਸਾਰੇ ਜਿੰਨੀਆਂ ਵੀ ਅਕਾਊਂਟ ਸੀ ਉਹਨਾਂ ਨੂੰ ਡੀਐਕਟੀਵੇਟ ਕਰ ਦਿੱਤਾ ਗਿਆ। ਲੇਕਿਨ ਇਸ ਸਭ ਤੋਂ ਬਾਅਦ ਹੁਣ Nachattar Gill ਦੀ ਪਹਿਲੀ ਪੋਸਟ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ Nachattar Gill ਨੇ ਤਿੰਨਾਂ ਗਾਇਕਾਂ ਨੂੰ ਜੋ ਹੈ ਮਾਫ ਕਰ ਦਿੱਤਾ ਹੈ ਅਤੇ ਨਾਲ ਹੀ ਨਾਲ ਆਪਣੇ ਸਾਰੇ ਸਹਿਯੋਗੀਆਂ ਨੂੰ, ਆਪਣੇ ਚਾਹਕਾਂ ਨੂੰ, ਫੈਨਸ ਨੂੰ ਜੋ ਹੈ ਅਪੀਲ ਕੀਤੀ ਹੈ ਕਿ ਉਹ ਵੀ ਇਹਨਾਂ ਤਿੰਨਾਂ ਨੂੰ ਮੁਆਫ ਕਰ ਦੇਣ, ਜੋ ਕਿ ਪੋਸਟ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ। ਦੱਸਦੀਏ ਕਿ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਮੈਂ ਸਾਰੀ ਉਮਰ ਆਪ ਸਭ ਦੇ ਪਿਆਰ ਦਾ ਤੇ ਸਾਥ ਦਾ ਕਰਜ਼ਦਾਰ ਰਹਾਂਗਾ। ਪਿਛਲੇ ਦਿਨਾਂ 'ਚ ਜੋ ਹੋਇਆ ਤੁਹਾਨੂੰ ਸਭ ਨੂੰ ਪਤਾ। Saleem, Roshan Prince ਤੇ Yuvraj Hans ਵੱਲੋਂ ਜੋ ਗਲਤੀ ਕੀਤੀ ਗਈ, ਉਸ ਨਾਲ ਮੇਰਾ ਤੇ ਆਪ ਸਭ ਦਾ ਬਹੁਤ ਦਿਲ ਦੁਖੀ ਹੋਇਆ। ਮੈਂ ਆਪਣੇ ਤੋਂ ਸਾਰੇ ਵੱਡਿਆਂ ਦਾ ਬਹੁਤ ਸਤਿਕਾਰ ਕਰਦਾ ਹਾਂ। ਹੰਸਰਾਜ ਹੰਸ ਪਾਜੀ ਦਾ ਮੈਂ ਕਦੇ ਵੀ ਦਿਲ ਨਹੀਂ ਦੁਖਾ ਸਕਦਾ। ਮੇਰੀ ਜ਼ਿੰਦਗੀ 'ਚ ਉਹਨਾਂ ਦੇ ਮੇਰੇ ਤੇ ਬਹੁਤ ਅਹਿਸਾਨ ਨੇ। ਉਹਨਾਂ ਨੇ ਹਮੇਸ਼ਾ ਮੈਨੂੰ ਬਹੁਤ ਪਿਆਰ ਦਿੱਤਾ। ਮੈਂ ਯੂਵੀ, Roshan Prince ਤੇ ਸਲੀਮ ਲਈ ਕਦੇ ਮਾੜਾ ਨਹੀਂ ਸੋਚ ਸਕਦਾ। ਇਹ ਸਾਰੇ ਮੇਰੇ ਭਰਾਵਾਂ ਵਰਗੇ ਨੇ। ਮੇਰੀ ਹੁਣ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਵੱਡਾ ਦਿਲ ਕਰਕੇ ਮੁਆਫ ਕਰ ਦਿਓ। ਮੈਨੂੰ ਬਹੁਤ ਆਸ ਹੈ ਕਿ ਤੁਸੀਂ ਮੇਰੀ ਬੇਨਤੀ ਕਬੂਲ ਕਰੋਗੇ। ਤਾਂ Nachattar Gill ਨੇ ਇਹਨਾਂ ਤਿੰਨਾਂ ਗਾਇਕਾਂ ਨੂੰ ਜੋ ਹੈ ਮੁਆਫੀ ਦੇ ਦਿੱਤੀ ਹੈ, ਨਾਲ ਹੀ ਨਾਲ ਹੋਰਨਾਂ ਨੂੰ ਵੀ ਅਪੀਲ ਕੀਤਾ ਹੈ ਕਿ ਉਹਨਾਂ ਨੂੰ ਮੁਆਫ ਕਰ ਦਿੱਤਾ ਜਾਵੇ, ਜਿੱਥੇ ਕਿ ਹੋਰਨਾਂ ਗਾਇਕਾਂ ਅਤੇ ਅਦਾਕਾਰਾਂ ਵੱਲੋਂ ਵੀ, Punjabi Industry ਦੇ ਨਾਲ ਜੁੜੇ ਤਮਾਮ ਸਿਤਾਰਿਆਂ ਵੱਲੋਂ ਜੋ ਹੈ ਇਸ ਪੋਸਟ ਦੇ ਉੱਤੇ ਹੁਣ ਰਿਐਕਟ ਵੀ ਕੀਤਾ ਜਾ ਰਿਹਾ ਹੈ, ਚਾਹੇ ਉਹ ਸਚਿਨ ਅਹੂਜਾ ਹੋਣ ਜਾਂ ਹੋਰ ਨਾਮੀ ਸਿਤਾਰੇ ਹੋਣ। ਦੱਸਦੀ ਹੈ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜਿੱਥੇ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਦੀ ਟ੍ਰੋਲਿੰਗ ਚੱਲ ਰਹੀ ਸੀ, ਉਸ ਸਭ ਤੋਂ ਬਾਅਦ ਜੋ ਹੈ ਹੁਣ Nachattar Gill ਦੀ ਇਹ ਪੋਸਟ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਹੈ। ਆਪਣੇ ਫੈਨਸ ਨੂੰ ਅਤੇ ਆਪਣੇ ਸਹਿਯੋਗੀਆਂ ਨੂੰ ਵੀ ਉਹਨਾਂ ਨੂੰ ਮੁਆਫ ਕਰਨ ਦੀ ਜੋ ਹੈ ਬੇਨਤੀ ਕੀਤੀ ਹੈ ਅਤੇ ਇਹ ਵੀ ਕਿਹਾ ਹੈ ਬੜੀ ਨਮਰਤਾ ਦੇ ਨਾਲ ਕਿ ਇਸ ਬੇਨਤੀ ਨੂੰ ਕਬੂਲ ਕੀਤਾ ਜਾਵੇ। ਤਾਂ ਹੁਣ ਕੀ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਲੈ ਕੇ ਰਿਐਕਸ਼ਨ ਸਾਹਮਣੇ ਆਉਂਦੇ ਨੇ, ਉਹ ਦੇਖਣਾ ਹੋਵੇਗਾ। ਫਿਲਹਾਲ ਵੱਡੀ ਅਪਡੇਟ ਹੈ, ਵਾਇਰਲ ਵੀਡੀਓ ਦੇ ਮਾਮਲੇ ਦੇ ਵਿੱਚ Nachattar Gill ਨੇ ਤਿੰਨਾਂ ਪ੍ਰਸਿੱਧ ਪੰਜਾਬੀ ਗਾਇਕਾਂ ਨੂੰ ਮੁਆਫੀ ਦੇ ਦਿੱਤੇ ਹੈ।